ਹੈ ਹੀ ਵਾਲੇ
ਉਹਨਾਂ ਨੂੰ ਲੈ ਵੀ ਜਾਂਦੀ ਆ ਪੁਲਿਸ ਪਰ ਘੰਟੇ ਬਾਅਦ ਛੱਡ ਦਿੰਦੀ ਆ ਨਹੀਂ ਰੱਖਦੇ ਉਹਨਾਂ ਨੂੰ ਨਾ ਉਹਨਾਂ ਦਾ ਨਸ਼ਾ ਸਾਡਾ ਮੇਰਾ ਮੁੰਡਾ ਆਪ ਖਾਂਦਾ ਜੀ।
ਕੌਣ ਹੈ ਇੱਥੇ ਪੁਲਿਸ ਵਾਲੇ ਕੌਣ ਹੈ ਇੱਥੇ ਬੁਲਾਓ ਪੁਲਿਸ ਵਾਲੇ ਕੌਣ ਹੈ ਹੈ ਨਹੀਂ ਕੋਈ?
ਬੁਲਾਏ ਇਹਨਾਂ ਦਾ ਜਿਹੜਾ
ਦੇਖੋ ਪੁਲਿਸ ਵੀ ਭੱਜ ਗਈ ਮਿੰਟ 'ਚ
ਦੇਖੋ ਜੀ ਮੇਰਾ ਮੁੰਡਾ ਆਪ ਨਸ਼ੇ ਕਰਦਾ ਮੇਰਾ ਮੁੰਡਾ ਵੀ ਕਰਦਾ ਵਿਆਹ ਹੈ ਜੀ ਦੋ ਬੱਚੇ ਆ ਉਹਦੇ ਗੋਲੀਆਂ ਖਾਂਦੇ ਆ।
ਮੈਡੀਕਲ ਤੇ ਮੁੰਡਾ ਨਾਲ ਜੀ ਮੇਰੇ ਅਹ ਉੱਥੇ ਆਪਣੇ ਬਾਦਲ ਜੀ
ਨਹੀਂ ਤੁਹਾਨੂੰ ਤੁਹਾਨੂੰ ਪਤਾ ਹੈ ਕਿ ਕੌਣ ਵੇਚਦਾ ਹੈ
ਹਾਂਜੀ ਸਾਡੇ ਘਰ ਆ ਕੋਲ ਹੀ ਹੈ ਜੀ ਗੁਰਜੀਤ ਲੋਹਗੜੀਆਂ
ਮੈਡੀਕਲ ਮੇਰੇ ਨਾਲ ਹੀ ਹੈ ਮੁੰਡਾ ਇਹਨਾਂ ਦਾ ਦੂਜੇ ਘਰ
ਤੇ ਪੁਲਿਸ ਪੁਲਿਸ
ਦਾ
ਸਰਪੰਚ ਦਾ
ਨੂੰ ਦੱਸਿਆ
ਗੁਰਜੀਤ
ਭਤੀਜਾ ਜੀ ਇਹ।
ਤੁਸੀਂ ਕਿੰਨੇ ਵਾਰੀ ਲੈ ਜਾਂਦੇ ਛੱਡ ਜਾਂਦੇ
ਸਿੰਘ ਜੀ ਉਹ ਬਹੁਤ ਚੰਗਾ ਲੈ ਜਾਂਦੇ ਆ ਘੰਟੇ ਬਾਅਦ ਹੀ ਮੋੜ ਦਿੰਦੇ ਆ ਉਹਨੂੰ ਕੋਈ ਨਹੀਂ ਰੱਖਦਾ ਜੀ ਉਹਨੂੰ।
ਹਾਂ ਕਬੱਡੀ ਖੇਡਦੇ ਸੀ ਦੋਨੇ
ਐਮਐਲਏ ਸਾਹਿਬ ਨੂੰ ਦੱਸਿਆ?
ਨਹੀਂ ਜੀ ਇੱਥੇ ਅਸੀਂ ਹੁਣ ਕਹਿ ਦਿੰਨੇ ਆ ਉਹ
ਮੁੰਡੇ ਜੀ
ਵੋਟਾਂ ਵੇਲੇ ਆਣਗੇ ਨਾ ਸਾਰਾ ਕੁਝ ਦੱਸਣਾ।
ਘੰਟੇ ਬਾਅਦ ਹਾਂਜੀ ਠੀਕ ਹੈ।
ਆਪਣੇ ਪੁਲਿਸ ਦਾ ਸਾਰੇ ਭੱਜ ਗਏ ਕੋਈ ਨਹੀਂ ਇੱਥੇ। ਦੇਖੋ ਕਿੰਨੀ ਛੇਤੀ ਭੱਜ ਗਏ ਸਾਰੇ ਰਲੇ ਹੋਏ ਨੇ।
ਸਾਰੇ ਰਲੇ ਹੈ ਜੀ ਜਦੋਂ ਘੰਟਾ ਰੱਖਦੇ ਨੇ ਉਹਨਾਂ ਨੂੰ।
ਕੀ ਕਰਾਂਗੇ ਭੈਣ ਤੁਹਾਡਾ ਤਾਂ ਇੰਨਾ ਵੱਡਾ ਦੁੱਖ ਹੈ
ਤੇ ਦੋ ਬੱਚੇ ਸੀ ਜਵਾਨ ਰਸਤੇ ਆਉਂਦੇ ਸੀ ਇਹਨਾਂ ਦੇ ਬੱਚਿਆਂ ਨੂੰ। ਤੇ
ਬਹੁਤ ਜਵਾਨ ਸੀ
ਕਬੱਡੀ ਦੇ ਪਲੇਅਰ ਸੀਗੇ ਜੀ।
ਦੇਖ ਲਓ ਤੇ ਕਬੱਡੀ ਦਾ ਖਿਡਾਰੀ ਸੀ ਇੱਕ ਇੱਕ ਕੰਪਾ ਕ- ਦੇਖੀ ਲਮੋਟਰੀ ਦਾ ਕੰਮ ਕਰਦਾ ਸੀ ਕੰਮ ਬਹੁਤ ਵਧੀਆ ਕਰਦਾ ਸੀ।
ਬਸ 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 ਇਹ ਕਿੱਥੇ ਇਹ ਬੇਈਮਾਨ ਮੁੱਖ ਮੰਤਰੀ ਮੈਂ ਤਾਂ ਆਹੀ ਕਵਾਂਗੀ ਜੇ ਜੇ ਸਰਕਾਰ ਸੁਣ ਰਹੀ ਹੈ ਨਾ ਦੇਖ ਰਹੀ ਹੈ ਇਸ ਮਾਤਾ ਦੇ ਹੰਝੂ ਦੇਖੇ ਤੇ ਤਰਸ ਕਰੇ ਪੰਜਾਬ ਦੀ ਮਾਵਾਂ ਦੇ ਉੱਤੇ।
ਹਾਂਜੀ, ਤੁਸੀਂ ਇੰਨੀ ਮਿਹਰਬਾਨੀ ਹੈ ਤੁਹਾਡੀ। ਹਾਂਜੀ ਸਾਡੀ ਤਾਂ ਜੀ ਇੰਨੀ ਮਿਹਰਬਾਨੀ ਹੈ
ਆਹ ਦੱਸਦੇ ਨੇ ਆ ਬਿਲਕਦੀਆਂ ਪੈ ਬਿਲਕਦੀਆਂ ਨੇ ਸਾਰੀ ਬੀਬੀਆਂ।
ਹਾਂਜੀ
ਰੋ ਰੋ ਕੇ ਬੁਰਾ ਹਾਲ ਤੁਰ ਗਏ ਇਹਨਾਂ ਦੇ ਨੌਜਵਾਨ ਪੁੱਤ।
ਕਬੱਡੀ ਕਬੱਡੀ ਪਲੇਅਰ ਸੀਗੇ ਜੀ ਦੋਨੇ
ਦੱਸਦੇ ਨੇ ਕਿ ਕੌਣ ਕੌਣ ਵੇਚ ਰਿਹਾ ਹੈ। ਕਬੱਡੀ ਦੇ ਖਿਡਾਰੀ ਇੱਕ ਦੋ ਪੁੱਤ
ਕੰਸਾਂ ਭਰੀਆਂ
ਆ
ਕੱਲੇ ਬੱਚੇ
ਪਈਆਂ ਘਰੇ ਐਡੀਆਂ ਨੇ ਫੋਟੋਆਂ ਲੱਗੀਆਂ
ਸਰਪੰਚ ਸਾਹਿਬ ਇਹਨਾਂ ਦੇ ਭਤੀਜੇ ਸੀ ਨਾ
ਇਹਨਾਂ ਦਾ
ਪਈਆਂ
ਸਰਪੰਚ ਆ ਜੀ ਆਪਣੇ
ਭਤੀਜਾ ਸੀ
ਫੋਟੋਆਂ ਦੇਖ ਦੇਖ ਕੇ ਹੁਣ ਅੰਦਰ ਨਹੀਂ ਵੜਦੀ ਮੈਂ
ਚੁੱਪ ਕਰ ਚੁੱਪ ਕਰ।
ਚੁੱਪ ਕਰ
ਬੁਲਾਓ ਅਮਨ ਕਿੱਥੇ
ਦੱਸਦੇ ਨੇ ਸਾਰੇ ਇਹਨਾਂ ਦੇ ਬੱਚੇ ਵੀ ਕਰਦੇ ਨੇ।
ਹਾਂਜੀ ਸਾਡੇ ਬੱਚੇ ਵੀ ਕਰਦੇ ਆ ਸਾਡਾ ਬੱਚਾ ਵੀ ਕਰਦਾ ਹੈ।
ਇਹ ਵੀ ਦੱਸਦੇ ਨੇ ਕੌਣ ਵੇਚ ਰਿਹਾ ਹੈ ਪੁਲਿਸ ਇੱਕ ਦਿਨ ਫੜ ਕੇ ਅਗਲੇ ਦਿਨ ਛੱਡ ਦਿੰਦੀ ਹੈ
ਤੇ ਜੀ ਇਹਨਾਂ ਦੇ ਦੋ ਬੱਚੇ ਸੀ ਖਿਡਾਰੀ ਸੀਗੇ ਕਬੱਡੀ ਦੇ ਤੇ ਉਹਨਾਂ ਦੋਨਾਂ ਦੀ ਐ ਹੋ ਗਿਆ ਜੀ ਜਾਨ ਚੱਕ ਹੀ ਮੌਤ ਹੋ ਗਈ ਜੀ ਟੀਕੇ ਵੀ ਲਾਉਂਦੇ ਆ ਗੋਲੀਆਂ ਖਾਂਦੇ ਆ ਤੇ ਉਹ ਸਾਡੇ ਗਵਾਂਢ ਚ ਹੀ ਵੇਚਦਾ ਜੀ। ਉਹਨੂੰ ਪੁਲਿਸ ਵਾਲੇ ਲੈ ਜਾਂਦੇ ਚੱਕ ਕੇ ਘੰਟਾ ਇੱਕ ਘੰਟਾ ਨਹੀਂ ਰੱਖਦੇ ਜੀ। ਘੰਟੇ ਬਾਅਦ ਹੀ ਛੱਡ ਦਿੰਦੇ ਆ ਉਹਨਾਂ ਨੂੰ। ਹਾਂਜੀ ਸਾਡੀ ਇੰਨੀ ਕੁ ਮਿਹਰਬਾਨੀ ਆ ਵੀ ਸਾਡੇ ਨਸ਼ੇ ਪਿੰਡ ਚੋਂ ਚਲੇ ਜਾਣ।
ਇਹ ਪਿੰਡ ਪਿੰਡ 'ਚ ਪੰਜਾਬ ਦੇ ਕੋਨੇ-ਕੋਨੇ 'ਚ ਆ ਮਾਵਾਂ ਰੋਂਦੀਆਂ ਨੇ।
ਹੋਰ ਕੋਈ ਹਾਂਜੀ
ਜਿਹੜਾ ਬਦਲਾਵ ਲਾਉਣ ਦੀ ਗੱਲ ਕਰਦੇ ਸੀਗੇ ਹੱਥ ਬੰਨ ਕੇ ਬੇਨਤੀ ਹੈ ਇਹਨਾਂ ਦੇ ਅਸ- ਅਥਰੂਆਂ ਦੇ ਉੱਤੇ ਤਰਸ ਕਰੋ ਬਦਲ ਦਿਓ ਪੰਜਾਬ ਦੇ ਹਾਲਾਤ।
ਧੀ ਮੇਰੀ ਧੀ ਮੇਰੀ ਸਿੱਧੀ ਵਾਦੀ ਹੈਗੀ ਜਮਾਈ ਮੇਰਾ।
10 ਦਿਨਾਂ 'ਚ ਗਾਰੰਟੀ ਦਿੱਤੀ ਸੀ ਨਸ਼ੇ ਖਤਮ ਕਰ ਦੋਗੇ ਗੁਟਕਾ ਸਾਹਿਬ ਦੀ ਸਹੁੰ ਖਾਧੀਆਂ ਸੀਗੀਆਂ।
ਸਾਡੀ ਤਾਂ ਸੁਣਾਈ ਨਹੀਂ ਹੋਈ ਕੋਈ ਵੀ
ਸੁਣ ਲਓ ਇਹਨਾਂ ਦੇ ਆਂਸੂਆਂ 'ਚ ਤਰਸ ਕਰ ਲਓ। ਇਹ ਪੰਜਾਬ ਦੇ ਪਿੰਡ-ਪਿੰਡ 'ਚ ਮਾਵਾਂ ਮਾਵਾਂ ਦੀ ਕਹਾਣੀਆਂ ਨੇ। ਕੋਈ ਗੱਲ ਨਹੀਂ
ਆ ਚਾਚੀ ਨੂੰ ਫੜ।
ਸਾਡੀ ਤਾਂ ਬੁਰਾ ਹਾਲ ਹੋਇਆ।
ਇਹਨੂੰ ਕਟਾਓ ਪਾਣੀ।